ਅ, ਬਠਿੰਡਾ ਵਿੱਚ ਭਗਵੰਤ ਮਾਨ ਪਹੁੰਚ ਰਹੇ ਨੇ, ਵੱਡਾ ਰੋਡ ਸ਼ੋਅ ਕੀਤਾ ਜਾਣਾ, ਨਾਲ delhi ਦੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਮੌਜੂਦ ਰਹਿਣਗੇ। ਇਸ ਵਕਤ ਸਾਡਾ ਬਲਜਿੰਦਰ ਕੌਰ ਜੀ ਮੌਜੂਦ ਨੇ। ਮੈਡਮ, ਕਿਸ ਤਰੀਕੇ ਦਾ ਲੱਗ ਰਿਹਾ ਹੈ ਰੋਡ ਸ਼ੋਅ ਜਿਹੜਾ ਹੈ, ਕਿੰਨਾ ਕਾਰਗਰ ਸਾਬਿਤ ਹੋਇਆ?
ਪਹਿਲਾਂ ਤਾਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅੱਜ ਬਠਿੰਡਾ ਸਾਡੀ ਲੋਕ ਸਭਾ ਦੇ ਵਿੱਚ ਆ ਰਹੇ ਨੇ, ਜਿੱਥੇ ਉਹਨਾਂ ਨੇ ਰੋਡ ਸ਼ੋਅ ਜਿਹੜਾ ਬਠਿੰਡਾ ਰੱਖਿਆ ਹੋਇਆ, ਤੇ ਮੈਂ ਉਹਨਾਂ ਦਾ ਤਹਿ ਦਿਲੋਂ ਸਵਾਗਤ ਕਰਦੀ ਹਾਂ ਸਾਰਿਆਂ ਦਾ, ਜਿਹੜੇ ਹੁੰਮ ਹੁਮਾ ਕੇ ਆਪ ਮੁਹਾਰੇ ਇੱਥੇ ਸਾਰੇ ਵੋਟਰ ਸਪੋਰਟਰ ਪਹੁੰਚੇ ਨੇ। ਇਸ ਤਪਦੀ ਹੋਈ ਗਰਮੀ ਦੇ ਵਿੱਚ ਉਹਨਾਂ ਦਾ ਜੋਸ਼ ਤੇ ਜਨੂਨ ਜਿਹੜਾ ਜਜ਼ਬਾ ਉਹ ਪੂਰਨ ਤਰੀਕੇ ਦੇ ਨਾਲ ਕਾਇਮ ਆ, ਤੇ ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅ, ਇਸ ਫੇਰੀ ਤੋਂ ਬਾਅਦ ਕਿੰਨਾ ਕੁ ਅਸਰ ਜਿਹੜਾ ਉਹ ਪਵੇਗਾ?
ਆਲਰੇਡੀ ਜੇ ਦੇਖਿਆ ਜਾਵੇ ਤਾਂ ਬਠਿੰਡਾ ਲੋਕ ਸਭਾ ਦੀ ਸੀਟ ਆ ਜਿਹੜੀ ਲੋਕਾਂ ਨੇ ਮਨ ਬਣਾ ਰੱਖਿਆ ਹੈਗਾ, ਤਾਂ ਜਿਹੜੇ ਸਾਡੇ ਸੀਐਮ ਸਾਹਿਬ ਹਰ ਉਸ ਮੰਚ ਤੇ ਅਨਾਉਂਸ ਕਰਦੇ ਆ ਕਿ ਤੇਰਾਂ ਜ਼ੀਰੋ ਦਾ ਮਾਹੌਲ ਆ, ਤਾਂ ਤੇਰਾਂ ਜ਼ੀਰੋ ਦਾ ਮਾਹੌਲ ਆ ਜਿਹੜੀ ਉਹਦੀ ਸਿਰਜਣਾ ਆ ਉਹ ਬਠਿੰਡਾ ਸੀਟ ਕਰ ਰਹੀ ਆ। ਇਸ ਵੇਲੇ ਬਠਿੰਡਾ ਸੀਟ ਨੇ ਮਨ ਬਣਾ ਰੱਖਿਆ ਆ ਔਰ ਇੱਕ ਤਰਫਾ ਫੈਸਲਾ ਜਿਹੜਾ ਲੋਕ ਜਿਹੜੇ ਇੱਥੋਂ ਦੇ ਕਰਨ ਜਾ ਰਹੇ ਹੋ। ਅੱਜ ਤੁਸੀਂ ਵੇਖ ਰਹੇ ਹੋ ਜਿਸ ਤਰੀਕੇ ਨਾਲ ਹੁੰਮ ਹੁਮਾ ਕੇ ਸਾਡੇ ਵੋਟਰ ਸਪੋਰਟਰ ਇੱਥੇ ਪਹੁੰਚੇ ਨੇ, ਤਾਂ ਬੜਾ ਕਲੀਅਰ ਕੱਟ ਆ ਕਿ ਬੜਾ ਜਨੂਨ ਤੇ ਬੜਾ ਜੋਸ਼ ਆ ਸਾਰਿਆਂ ਦੇ ਵਿੱਚ, ਬੜਾ ਜਜ਼ਬਾ ਔਰ ਦੱਬ ਕੇ ਫੈਸਲਾ ਆਉਣ ਵਾਲੀ ਇੱਕ ਤਰੀਕ ਨੂੰ ਕਰਨਗੇ।
ਅ, ਜੇਕਰ ਖੁੱਡੀਆਂ ਸਾਹਿਬ ਜਿੱਤ ਜਾਂਦੇ ਨੇ, ਤੁਹਾਡੇ ਹਲਕੇ ਦਾ ਸਭ ਤੋਂ ਪਹਿਲਾ ਕੰਮ ਕਿਹੜਾ ਜਿਹੜਾ ਪੈਂਡਿੰਗ ਪਿਆ ਹੈ, ਕੇਂਦਰ ਵੱਲੋਂ ਕੀਤਾ ਜਾਣਾ, ਜਿਹੜਾ ਨਹੀਂ ਹੋਇਆ ਤੇ ਉਹ ਕਰਵਾਉਂਗੇ?
ਅਸੀਂ ਤਾਂ ਦੇਖੋ ਹਮੇਸ਼ਾ ਹੀ ਇੱਕ ਗੱਲ ਮੰਚ ਤੋਂ ਕਰਦੇ ਹਾਂ ਕਿ ਜੇ ਸਾਡਾ ਤੇਰਾਂ ਜ਼ੀਰੋ ਦਾ ਮਾਹੌਲ ਪੰਜਾਬ ਦੇ ਵਿੱਚ ਬਣ ਕੇ ਆਉਂਦਾ ਕਿ ਜਿਹੜਾ ਪੂਰੀ ਉਮੀਦ ਆ ਕਿ ਇਸ ਵੇਲੇ ਬਣ ਜਾ ਰਿਹਾ ਆ, ਤੇ ਬਹੁਤ ਸਾਰੇ ਕੰਮ ਜਿਹੜੇ ਕਰਨ ਵਾਲੇ ਇਸ ਵੇਲੇ ਲੋਕਾਂ ਨੂੰ ਐਜੂਕੇਸ਼ਨ ਦੀ ਲੋੜ ਆ। ਸਰਕਾਰੀ ਸਕੂਲ ਤੇ ਪ੍ਰਾਈਵੇਟ ਸਕੂਲ ਜਿਹੜੇ ਇੱਕ ਰੁਤਬੇ ਦੇ ਹੋਣਗੇ, ਉਹ ਲੋਕਾਂ ਦੀ ਮਰਜ਼ੀ ਹੋਊਗੀ ਉਹਨਾਂ ਨੇ ਆਪਣੇ ਬੱਚੇ ਨੂੰ ਸਰਕਾਰੀ ਚ ਪੜ੍ਹਾਉਣਾ ਜਾਂ ਪ੍ਰਾਈਵੇਟ ਚ ਪੜ੍ਹਾਉਣਾ। ਸੇਮ ਹੈਲਥ ਇਸ਼ੂਜ਼ ਆ, ਸਿਹਤ ਸੇਵਾਵਾਂ ਜਿਹੜੀਆਂ ਇੱਕ ਬਰਾਬਰ ਦੀਆਂ ਹੋਣਗੀਆਂ, ਉਹ ਲੋਕਾਂ ਦੀ ਮਰਜ਼ੀ ਹੋਊਗੀ ਉਹਨਾਂ ਨੇ ਪ੍ਰਾਈਵੇਟ 'ਚ ਇਲਾਜ ਕਰਾਉਣਾ ਜਾਂ ਉਹਨਾਂ ਨੇ ਸਰਕਾਰੀ 'ਚ ਕਰਾਉਣਾ ਹੈ। ਮਤਲਬ ਇਹੋ ਜਿਹੇ ਜਿਹੜੀਆਂ ਬੇਸਿਕ ਨੀਡਸ ਆ ਉਹਨਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਧਿਆਨ ਦੇਊਗੀ, ਉਹਦੇ ਤੇ ਅਸੀਂ ਲੱਗਾਂਗੇ।
Very much. ਤਾਂ ਅ, ਬਲਜਿੰਦਰ ਕੌਰ ਜੀ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਤੇ ਵੱਡਾ ਇਕੱਠ ਜਿਹੜਾ ਹੈਗਾ ਇੱਥੇ ਇਸ ਵਕਤ ਹਾਲ ਦੀ ਘੜੀ ਵੇਖਿਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਅ, ਅਰਵਿੰਦ ਕੇਜਰੀਵਾਲ ਜਿਹੜੇ ਨੇ delhi ਦੇ ਅ, ਕਿ- ਅ, ਮੁੱਖ ਮੰਤਰੀ ਨੇ ਤੇ ਆਪ ਸੁਪਰੀਮੋ ਨੇ, ਉਹਨਾਂ ਵੱਲੋਂ ਬਠਿੰਡਾ ਵਿੱਚ ਅੱਜ ਵੱਡਾ ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਅ, ਬਠਿੰਡਾ ਵਿੱਚ ਭਗਵੰਤ ਮਾਨ ਪਹੁੰਚ ਰਹੇ ਨੇ, ਵੱਡਾ ਰੋਡ ਸ਼ੋਅ ਕੀਤਾ ਜਾਣਾ, ਨਾਲ delhi ਦੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਮੌਜੂਦ ਰਹਿਣਗੇ। ਇਸ ਵਕਤ ਸਾਡਾ ਬਲਜਿੰਦਰ ਕੌਰ ਜੀ ਮੌਜੂਦ ਨੇ। ਮੈਡਮ, ਕਿਸ ਤਰੀਕੇ ਦਾ ਲੱਗ ਰਿਹਾ ਹੈ ਰੋਡ ਸ਼ੋਅ ਜਿਹੜਾ ਹੈ, ਕਿੰਨਾ ਕਾਰਗਰ ਸਾਬਿਤ ਹੋਇਆ?
ਪਹਿਲਾਂ ਤਾਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅੱਜ ਬਠਿੰਡਾ ਸਾਡੀ ਲੋਕ ਸਭਾ ਦੇ ਵਿੱਚ ਆ ਰਹੇ ਨੇ, ਜਿੱਥੇ ਉਹਨਾਂ ਨੇ ਰੋਡ ਸ਼ੋਅ ਜਿਹੜਾ ਬਠਿੰਡਾ ਰੱਖਿਆ ਹੋਇਆ, ਤੇ ਮੈਂ ਉਹਨਾਂ ਦਾ ਤਹਿ ਦਿਲੋਂ ਸਵਾਗਤ ਕਰਦੀ ਹਾਂ ਸਾਰਿਆਂ ਦਾ, ਜਿਹੜੇ ਹੁੰਮ ਹੁਮਾ ਕੇ ਆਪ ਮੁਹਾਰੇ ਇੱਥੇ ਸਾਰੇ ਵੋਟਰ ਸਪੋਰਟਰ ਪਹੁੰਚੇ ਨੇ। ਇਸ ਤਪਦੀ ਹੋਈ ਗਰਮੀ ਦੇ ਵਿੱਚ ਉਹਨਾਂ ਦਾ ਜੋਸ਼ ਤੇ ਜਨੂਨ ਜਿਹੜਾ ਜਜ਼ਬਾ ਉਹ ਪੂਰਨ ਤਰੀਕੇ ਦੇ ਨਾਲ ਕਾਇਮ ਆ, ਤੇ ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅ, ਇਸ ਫੇਰੀ ਤੋਂ ਬਾਅਦ ਕਿੰਨਾ ਕੁ ਅਸਰ ਜਿਹੜਾ ਉਹ ਪਵੇਗਾ?
ਆਲਰੇਡੀ ਜੇ ਦੇਖਿਆ ਜਾਵੇ ਤਾਂ ਬਠਿੰਡਾ ਲੋਕ ਸਭਾ ਦੀ ਸੀਟ ਆ ਜਿਹੜੀ ਲੋਕਾਂ ਨੇ ਮਨ ਬਣਾ ਰੱਖਿਆ ਹੈਗਾ, ਤਾਂ ਜਿਹੜੇ ਸਾਡੇ ਸੀਐਮ ਸਾਹਿਬ ਹਰ ਉਸ ਮੰਚ ਤੇ ਅਨਾਉਂਸ ਕਰਦੇ ਆ ਕਿ ਤੇਰਾਂ ਜ਼ੀਰੋ ਦਾ ਮਾਹੌਲ ਆ, ਤਾਂ ਤੇਰਾਂ ਜ਼ੀਰੋ ਦਾ ਮਾਹੌਲ ਆ ਜਿਹੜੀ ਉਹਦੀ ਸਿਰਜਣਾ ਆ ਉਹ ਬਠਿੰਡਾ ਸੀਟ ਕਰ ਰਹੀ ਆ। ਇਸ ਵੇਲੇ ਬਠਿੰਡਾ ਸੀਟ ਨੇ ਮਨ ਬਣਾ ਰੱਖਿਆ ਆ ਔਰ ਇੱਕ ਤਰਫਾ ਫੈਸਲਾ ਜਿਹੜਾ ਲੋਕ ਜਿਹੜੇ ਇੱਥੋਂ ਦੇ ਕਰਨ ਜਾ ਰਹੇ ਹੋ। ਅੱਜ ਤੁਸੀਂ ਵੇਖ ਰਹੇ ਹੋ ਜਿਸ ਤਰੀਕੇ ਨਾਲ ਹੁਮ ਹੁਮਾ ਕੇ ਸਾਡੇ ਵੋਟਰ ਸਪੋਰਟਰ ਇੱਥੇ ਪਹੁੰਚੇ ਨੇ, ਤਾਂ ਬੜਾ ਕਲੀਅਰ ਕੱਟ ਆ ਕਿ ਬੜਾ ਜਨੂਨ ਤੇ ਬੜਾ ਜੋਸ਼ ਆ ਸਾਰਿਆਂ ਦੇ ਵਿੱਚ, ਬੜਾ ਜਜ਼ਬਾ ਔਰ ਦੱਬ ਕੇ ਫੈਸਲਾ ਆਉਣ ਵਾਲੀ ਇੱਕ ਤਰੀਕ ਨੂੰ ਕਰਨਗੇ।
ਅ, ਜੇਕਰ ਖੁੱਡੀਆਂ ਸਾਹਿਬ ਜਿੱਤ ਜਾਂਦੇ ਨੇ, ਤੁਹਾਡੇ ਹਲਕੇ ਦਾ ਸਭ ਤੋਂ ਪਹਿਲਾ ਕੰਮ ਕਿਹੜਾ ਜਿਹੜਾ ਪੈਂਡਿੰਗ ਪਿਆ ਹੈ, ਕੇਂਦਰ ਵੱਲੋਂ ਕੀਤਾ ਜਾਣਾ, ਜਿਹੜਾ ਨਹੀਂ ਹੋਇਆ ਤੇ ਉਹ ਕਰਵਾਉਂਗੇ?
ਅਸੀਂ ਤਾਂ ਦੇਖੋ ਹਮੇਸ਼ਾ ਹੀ ਇੱਕ ਗੱਲ ਮੰਚ ਤੋਂ ਕਰਦੇ ਹਾਂ ਕਿ ਜੇ ਸਾਡਾ ਤੇਰਾਂ ਜ਼ੀਰੋ ਦਾ ਮਾਹੌਲ ਪੰਜਾਬ ਦੇ ਵਿੱਚ ਬਣ ਕੇ ਆਉਂਦਾ ਕਿ ਜਿਹੜਾ ਪੂਰੀ ਉਮੀਦ ਆ ਕਿ ਇਸ ਵੇਲੇ ਬਣ ਜਾ ਰਿਹਾ ਆ, ਤੇ ਬਹੁਤ ਸਾਰੇ ਕੰਮ ਜਿਹੜੇ ਕਰਨ ਵਾਲੇ ਇਸ ਵੇਲੇ ਲੋਕਾਂ ਨੂੰ ਐਜੂਕੇਸ਼ਨ ਦੀ ਲੋੜ ਆ। ਸਰਕਾਰੀ ਸਕੂਲ ਤੇ ਪ੍ਰਾਈਵੇਟ ਸਕੂਲ ਜਿਹੜੇ ਇੱਕ ਰੁਤਬੇ ਦੇ ਹੋਣਗੇ, ਉਹ ਲੋਕਾਂ ਦੀ ਮਰਜ਼ੀ ਹੋਊਗੀ ਉਹਨਾਂ ਨੇ ਆਪਣੇ ਬੱਚੇ ਨੂੰ ਸਰਕਾਰੀ ਚ ਪੜ੍ਹਾਉਣਾ ਜਾਂ ਪ੍ਰਾਈਵੇਟ ਚ ਪੜ੍ਹਾਉਣਾ। ਸੇਮ ਹੈਲਥ ਇਸ਼ੂਜ਼ ਆ, ਸਿਹਤ ਸੇਵਾਵਾਂ ਜਿਹੜੀਆਂ ਇੱਕ ਬਰਾਬਰ ਦੀਆਂ ਹੋਣਗੀਆਂ, ਉਹ ਲੋਕਾਂ ਦੀ ਮਰਜ਼ੀ ਹੋਊਗੀ ਉਹਨਾਂ ਨੇ ਪ੍ਰਾਈਵੇਟ 'ਚ ਇਲਾਜ ਕਰਾਉਣਾ ਜਾਂ ਉਹਨਾਂ ਨੇ ਸਰਕਾਰੀ 'ਚ ਕਰਾਉਣਾ ਹੈ। ਮਤਲਬ ਇਹੋ ਜਿਹੇ ਜਿਹੜੀਆਂ ਬੇਸਿਕ ਨੀਡਸ ਆ ਉਹਨਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਧਿਆਨ ਦੇਊਗੀ, ਉਹਦੇ ਤੇ ਅਸੀਂ ਲੱਗਾਂਗੇ।
Very much. ਤਾਂ ਅ, ਬਲਜਿੰਦਰ ਕੌਰ ਜੀ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਤੇ ਵੱਡਾ ਇਕੱਠ ਜਿਹੜਾ ਹੈਗਾ ਇੱਥੇ ਇਸ ਵਕਤ ਹਾਲ ਦੀ ਘੜੀ ਵੇਖਿਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਅ, ਅਰਵਿੰਦ ਕੇਜਰੀਵਾਲ ਜਿਹੜੇ ਨੇ delhi ਦੇ ਅ, ਕਿ- ਅ, ਮੁੱਖ ਮੰਤਰੀ ਨੇ ਤੇ ਆਪ ਸੁਪਰੀਮੋ ਨੇ, ਉਹਨਾਂ ਵੱਲੋਂ ਬਠਿੰਡਾ ਵਿੱਚ ਅੱਜ ਵੱਡਾ ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਬਠਿੰਡਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।